ਗਾਇਜ਼, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਮੈਂ ਸਵੇਰੇ ਸਵੇਰੇ ਸਾਗ ਦੀ ਤਿਆਰੀ ਕਰਨ ਦੀ ਆ, ਸਾਗ ਬਣਾਉਣ ਲੱਗੀ। ਅੱਜ ਮੈਨੂੰ ਲੱਗਾ ਕੋਈ ਕੰਮ ਨਹੀਂ ਹੈਗਾ ਤੇ ਸਿਮਰ ਕਹਿੰਦੇ ਸਾਗ ਲਿਆਂਦਾ ਵਾ, ਉਹ ਬਣਾਉਣਾ ਹੈ। ਮਤਲਬ ਕਿ ਮੈਂ ਕੱਲ ਕੱਪੜੇ ਕੁੱਪੜੇ ਧੋ ਲਏ ਸੀ ਨਾ, ਤੇ ਮੈਨੂੰ ਲੱਗਾ ਅੱਜ ਮੈਂ ਵਿਹਲੀ ਆ, ਪਰ ਨਹੀਂ, ਅੱਜ ਸਵੇਰੇ ਸਵੇਰੇ ਸਾਗ ਬਣਾਉਣ ਲੱਗੀ। ਉਹ ਵਧੀਆ ਉੱਦਾਂ ਆਹ ਖਲਾਰਾ ਪਿਆ, ਚੁੱਕ ਕੇ ਰੱਖ ਲਿਆ ਵਾ ਤੇ ਉਹ ਬਸ ਚੁੱਕਣਾ ਹੈ, ਤੇ ਉਹ ਪਾਲਕ ਬਾਅਦ ਵਿੱਚ ਚੁੱਕਦੀ, ਪਹਿਲਾਂ ਧੋ ਕੇ ਰੱਖਣ ਲੱਗੀ ਆ। ਬਾਲਟੀ 'ਚ ਨਾ ਖੁੱਲੇ ਪਾਣੀ 'ਚ ਧੁੱਪ ਜਾਂਦਾ ਹੈ। ਸਾਗ ਤੇ ਮੈਂ ਧੋ ਕੇ ਰੱਖ ਲਿਆ, ਧਨੀਆ ਰਹਿ ਗਿਆ ਬਸ ਚੁਗਣ ਵਾਲਾ। ਤੇ ਮੈਂ ਧੋ ਕੇ ਰੱਖ ਲਿਆ ਵਾ, ਧਨੀਆ ਰਹਿ ਗਿਆ ਬਸ। ਪਹਿਲਾਂ ਮੈਂ ਪੀਵਾਂਗੀ ਚਾਹ, ਫਿਰ ਵਲੌਗ ਐਡਿਟ ਕਰੂੰਗੀ ਤੇ ਫਿਰ ਸਾਗ ਚੀਰਾਂਗੀ। ਅਜੇ ਬੜਾ ਟਾਈਮ ਪਿਆ, ਸਾਰਾ ਦਿਨ ਪਿਆ ਅਜੇ। ਹੁਣ ਮੈਂ ਪੀਣ ਲੱਗੀ ਚਾਹ ਤੇ ਠੰਡ ਬਹੁਤ ਜ਼ਿਆਦਾ ਹੋ ਗਈ ਬਾਹਰ, ਤੇ ਇਹ ਰਜਾਈ ਹੁਣ ਇੱਥੇ ਹੀ ਰਿਹਾ ਕਰਨੀ ਆ, ਸਾਰਾ ਦਿਨ ਰਜਾਈ 'ਚ ਬੈਠੇ ਰਹੋ। ਵਲੌਗ ਐਡਿਟ ਕਰਦੀ ਕਰਦੀ ਨੂੰ ਮੈਨੂੰ 1 ਵੱਜ ਗਿਆ ਵਾ ਤੇ ਮੈਨੂੰ ਲੱਗਾ ਸੀ ਕਿ ਮੈਂ ਸਾਗ ਦੁਪਹਿਰੇ ਧਰ ਲਾਂਗੀ, ਮੈਨੂੰ ਲੱਗਦਾ ਮੈਂ ਲੇਟ ਹੀ ਹੋ ਜਾਣਾ, ਅਜੇ ਬੜੇ ਵਲੌਗ ਪਏ ਆ। ਤੇ ਨਾਲੇ ਭੁੱਖ ਲੱਗ ਗਈ। ਚੌਲ ਫਰਾਈ ਕੀਤੇ ਜਿਹੜੇ ਰਾਤੀ ਦਾਲ ਚੌਲ ਬਣਾਈ ਸੀ ਨਾ, ਜਿਹੜੇ ਚੌਲ ਬਚੇ ਸੀ ਨਾ, ਉਹਨਾਂ ਨੂੰ ਫਰਾਈ ਕਰਕੇ ਖਾਣ ਡਈ ਆ ਮੈਂ, ਨਾਲੇ ਖਤਮ ਹੋ ਜਾਣਗੇ। ਗਿਆ ਤੇ ਹੁਣ ਮੈਂ ਸਾਗ ਕੱਟਣ ਲੱਗੀ ਆ। ਤੇ 1 ਵਜੇ ਮੈਂ ਸਾਗ ਕੱਟਣਾ ਸਟਾਰਟ ਕਰਨ ਲੱਗੀ ਆ। ਬਣ ਗਿਆ ਸੀ। ਕਿੱਦਾਂ ਦਾ ਸੀ ਸਾਗ?
ਬਹੁਤ ਸਵਾਦ।
ਹੈਂ? ਇਹਨਾਂ ਰੋਟੀ ਖਾ ਲਈ, ਹੁਣ ਮੈਂ ਖਾਣ ਲੱਗੀ ਆ।
ਬਹੁਤ ਸਵਾਦ। ਬਹੁਤ ਵਧੀਆ ਬਣਿਆ।
ਦੁੱਧ ਗਰਮ ਕਰਨ ਲੱਗ ਪਈ ਸੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆ ਦੂਜਾ ਦਿਨ ਤੇ ਅੱਜ ਮੇਰੇ ਨਾ ਵੀਰ ਨੇ ਆਉਣਾ ਨਾ, ਰਾਜੇ ਨੇ। ਕੱਲ ਵਾਲਾ ਵਲੌਗ ਤੇ ਕੰਟੀਨਿਊ ਕਰਨ ਦੀ ਅੱਜ ਵਾਲਾ, ਤਾਂ ਕਰਕੇ ਕਹਿਣ ਦੀ ਦੂਸਰਾ ਦਿਨ ਅੱਜ, ਨੈਕਸਟ ਡੇ। ਤੇ ਨਾ ਅੱਜ ਮੇਰੇ ਵੀਰੇ ਨੇ ਆਉਣਾ ਵਾ, ਰਾਜੇ ਨੇ, ਤੇ ਉਹਦੇ ਕਰਕੇ ਮੈਂ ਇੱਧਰ ਆ ਗਈ ਆ। ਤੇ ਹੁਣ 2:30 ਦਾ ਟਾਈਮ ਹੋ ਗਿਆ, 2:30 ਵੱਜ ਗਏ ਆ ਤੇ ਉਹ ਪਹੁੰਚ ਗਿਆ ਇੱਥੇ ਸਮਰਾਲਾ ਚੌਂਕ ਤੇ ਗੀਤਾ ਭਾਜੀ ਉਹਨੂੰ ਲੈਣ ਗਏ ਆ। ਤੇ ਫਿਰ ਆਉਂਦੇ ਆ ਤੇ ਫਿਰ ਮੈਂ ਤੁਹਾਨੂੰ ਮਿਲਾਉਣੀ ਆ ਰਾਜੇ ਦੇ ਨਾਲ। ਇੱਧਰ ਸੰਦੀਪ,
ਅਸੀਂ ਬਣਾਉਣ ਲੱਗੇ ਆਂ ਵੀ ਚਾਹ।
ਇਹਦਾ ਪਰਾਂਦਾ ਵੇਖੋ,
ਮੇਰੇ ਵਾਲ ਬਹੁਤ ਜ਼ਿਆਦਾ ਲੰਬੇ ਹੋ ਚੁੱਕੇ ਨੇ।
ਵਾਲ ਵਧਾਉਣ ਲਈ ਕਰਨ ਦੀ ਹੈ। ਐਵੇਂ ਹੀ ਦੂਜਾ ਤੇਲ ਲਾ ਲਿਆ ਕਰ ਹਾਂ ਵਾਲਾਂ ਨੂੰ, ਚੰਗੀ ਤਰ੍ਹਾਂ ਮਾਲਿਸ਼ ਕਰੋਗੇ ਨਾ ਵਾਲਾਂ 'ਚ, ਮਤਲਬ ਇੱਥੇ ਜੜ੍ਹਾਂ 'ਚ ਤੇਲ ਲਾਵਾਂਗੇ ਆਪਾਂ। ਹੇਅਰ ਆਇਲਿੰਗ ਜਿਵੇਂ ਇੱਕ ਹਫ਼ਤੇ 'ਚ ਤੇ ਜ਼ਰੂਰੀ ਆ ਸਿਰ ਧੋਣ ਤੋਂ ਪਹਿਲਾਂ, ਤੇ ਉਹਦੇ ਨਾਲ ਹੀ ਵਾਲ ਲੰਬੇ ਹੋ ਜਾਂਦੇ ਆ। ਪਰ ਇਹ ਮੇਰੀਆਂ ਗੱਲਾਂ ਨੂੰ ਮੰਨਦੀ ਨਹੀਂ ਹੈਗੀ ਗਾਇਜ਼,
ਗਾਇਸ, ਮੈਂ ਮਹਿੰਗੀ ਪਈ ਜੇ।
ਤੁਸੀਂ ਜ਼ਰੂਰ ਮੰਨ ਲੈਂਦੇ ਹੋ, ਇਹਦੀ ਸੁਣ ਲਓ।
ਮੈਂ ਜਿਹੜੀ ਸਮੂਥਨਿੰਗ ਕਰਵਾਈ ਸੀ, ਉਹ ਮੈਨੂੰ ਬੜੀ ਮਹਿੰਗੀ ਪਈ, ਇਸ ਕਰਕੇ ਕੋਈ ਵੀ ਸਮੂਥਨਿੰਗ ਨਾ ਕਰਵਾਇਓ। ਤੇ ਜਿਹਦੇ ਕੋ ਮਰਜ਼ੀ ਸੁਣ ਲਿਓ, ਇਹੀ ਰਿਵਿਊ ਹੋਣਾ ਹੈ।
ਅੱਛਾ, ਨਾ ਨਾ, ਮਹਿੰਗੀ ਨਹੀਂ ਪਈ, ਮਹਿੰਗੀ ਨਹੀਂ ਪਈ, ਇਹਦਾ ਕੁਝ ਹੋਰ ਰੀਜ਼ਨ ਆ, ਉਹ ਤੁਸੀਂ ਬੁੱਝ ਲਿਓ।
ਰੀਜ਼ਨ ਨਹੀਂ, ਉਹਦੇ ਨਾਲ ਵਾਲ ਮੇਰੇ ਨਾ ਬੜੇ ਉਹ ਹਲਕੇ ਜਿਹੇ ਹੋ ਗਏ ਤੇ ਝੜਨ ਲੱਗ ਪਏ ਵਾਲ।
ਇਹਦੇ ਵਾਲ ਛੋਟੇ ਛੋਟੇ ਤੋਂ ਹਿਸਾਬ ਲਾ ਲਿਓ ਤੁਸੀਂ ਆਪ ਹੀ, ਮੈਂ ਦੱਸਦੀ ਤੁਹਾਨੂੰ।
ਬੋਲ।
ਨਹੀਂ, ਤੂੰ ਕਹਿਣ ਡਈ ਨਾ ਇਹ ਮੰਨ ਲੈਂਦੇ, ਮੈਂ ਕਿਹਾ ਇਹ ਕੌਣ? ਤੇ ਜਿੱਦਾਂ ਏਦਾਂ ਹੀ ਤੂੰ ਜਿੱਦਾਂ ਕਹਿ, ਮੈਂ ਕਹਿਣ ਡਈ ਨਾ, ਤੇ ਰਾਜੇ ਨੂੰ ਮੈਂ ਕਿਹਾ, ਮੈਂ ਕਿਹਾ ਇਹ ਕਹਿਣ ਡਿਆ ਕਿ ਟਿਕਟ ਸੈਂਡ ਕਰ, ਰਾਜਾ ਕਹਿੰਦਾ ਇਹ ਕੌਣ?
ਅੱਛਾ। ਅੱਛਾ, ਤੁਸੀਂ ਮਤਲਬ ਮੇਰੇ ਸਬਸਕ੍ਰਾਈਬਰ।
ਕਿਹੜੀ ਗੱਲ ਮੰਨੀ ਅਜੇ ਤੱਕ ਤੇਰੀ ਇਹਨਾਂ?
ਪਤਾ ਨਹੀਂ।
ਕੋਈ ਮਨਵਾਈ?
ਹਾਂ, ਚਾਹ ਧਰਨ ਲੱਗੀ ਆ। ਵੇਖੋ, ਇਹਨੇ ਪਾਣੀ ਪਾ ਕੇ ਰੱਖਿਆ।
ਡੁੱਬ ਗਿਆ ਵਿਚਾਰਾ, ਮਿੱਟੀ ਨਹੀਂ ਲਿਆ ਕੇ ਦਿੱਤੀ ਨਾ ਮੈਨੂੰ।
ਮਿੱਟੀ ਨਹੀਂ ਲੱਭਦੀ ਇਹਨੂੰ ਸ਼ਹਿਰ 'ਚ, ਬਾਹਰ ਧੁੱਪ ਨਿਕਲੀ
ਰਾਜੇ ਨੂੰ ਦੱਸ ਦਿੰਦੀ, ਬੋਲਿਆ ਆਉਂਦਾ ਕਿੱਟ ਭਰ ਕੇ।
ਹੈ।
ਰਾਜੇ ਨੂੰ ਨਹੀਂ ਨਾ ਦੱਸਿਆ, ਦੱਸ ਦਿੰਦੀ ਲੈ ਆਉਣੀ ਸੀ ਉਹਨੇ। ਨਹੀਂ, ਵਾਪਸ ਜਾ ਕੇ ਫੇਰ ਅੰਦਰ ਹੀ ਘਰ ਆ।
ਆ ਗਿਆ ਹੀ ਭਰਾ।
Welcome, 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 welcome,
Vlog ਪਹਿਲਾਂ ਹੀ ਬਣਾ ਲਿਓ ਉਹਨੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
welcome, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੱਥ ਭਰੇ ਵੀਰ ਦੇ।
ਸਾਗ ਲੈ ਕੇ ਆਏ?
ਨਾ।
ਸਾਗ ਲੈ ਕੇ ਆਇਆ ਏ।
ਸਾਗ ਥੋੜਾ ਲੈ।
ਸਾਗ ਤੇ ਮੈਂ ਵੀ ਬਣਾਇਆ ਸੀ, ਪਰ ਇਹ ਮੰਮੀ ਦੇ ਹੱਥਾਂ ਦਾ ਸਾਗ ਆ।
ਰੱਖ ਦੇ ਪਿਆ ਨਹੀਂ ਉਹਨਾਂ ਨੂੰ।
ਇਹ ਭਾਜੀ ਨੇ ਮੰਗਵਾਇਆ ਏ ਸੱਸ ਦੇ ਹੱਥਾਂ ਦਾ ਸਾਗ।
ਕਹਿੰਦੇ ਦੇਣਾ ਨਹੀਂ ਇਹਨਾਂ ਨੂੰ ਆਵੇ।
ਤੇ ਮੈਂ ਤੇ ਬਣਾਇਆ ਏ ਸੱਸ ਦੇ ਹੱਥਾਂ ਦਾ ਸਾਗ, ਭਾਜੀ ਨੇ ਮੰਗਵਾਇਆ ਏ। ਕਦੋਂ?
ਮੋਟਾ ਹੀ ਆ ਮੈਂ, ਅੱਗੇ ਮੋਟਾ ਵਾਂ।
ਹੂੰ।
ਅੱਗੇ ਮੋਟਾ ਵਾਂ।
ਵੀਰ ਆਇਆ ਈ, ਮੇਰਾ ਵੀਰ ਆਇਆ, ਕੁਝ ਲਿਆਇਆ, ਮੇਰਾ ਵੀਰ ਆਇਆ, ਸਾਗ ਲੈ ਕੇ ਆਇਆ, ਉਹ ਵੀ ਮਾਂ ਦੇ ਹੱਥਾਂ ਦਾ।
ਮੈਂ ਆਂਦਾ, ਮੈਂ ਕਿਹਾ ਲੱਗਦਾ ਹੈ ਕਿ ਸਾਗ ਏਦਾਂ ਲੱਗਣਾ ਮਹਿੰਦੀ ਆ।
ਅੱਛਾ, ਸੱਸ ਦੇ ਹੱਥਾਂ ਦਾ।
ਐ ਪੂਰਾ ਘੁੱਟਿਆ ਵਾ।
ਸੱਚੀ ਗੱਲ ਹੀ ਸੰਦੀਪ, ਮੰਮੀ ਦੇ ਸਾਗ ਵਧੀਆ ਬਣਾਉਂਦੀ, ਪਰਫੈਕਟ। ਵੀ ਆਏ ਆ।
ਆ ਇੱਕ ਬਰਾਬਰ ਹੀ।
ਦੱਸੋ ਕਿ ਸੱਚ ਦੱਸੋ, ਸਵਾਦ ਹੀ ਕਿ ਨਹੀਂ?
ਕੱਚਾ ਹੀ ਸਾਗ ਸਾਰਾ।
ਐਵੇਂ ਹੀ ਕੱਚਾ ਨਹੀਂ, ਘੁੱਟਿਆ ਨਹੀਂ ਚੰਗੀ ਤਰ੍ਹਾਂ।
ਮੈਨੂੰ ਟਾਈਮ ਲੈ ਚੱਬਿਆ ਨਹੀਂ ਜਾਂਦਾ ਮੂੰਹ ਚ, ਜਿੱਦਾਂ ਘਾਹ ਨਹੀਂ ਖਾਂਦਾ ਬੰਦਾ।
ਵੇਲਾ ਸੰਦੀਪ, ਸੱਚ ਦੱਸ,
ਇਹ ਕੈਮਰਾ ਵੇਖ ਕੇ ਜ਼ਿਆਦਾ ਕਰਨ ਲੱਗ ਪਏ ਮੈਨੂੰ ਲੱਗਦਾ।
ਸੱਚ ਦੱਸ ਦੇ।
ਸਵਾਦ ਹੀ ਸਾਗ।
ਸਾਗ ਇੰਨਾ ਸਵਾਦ ਹੀ ਨਾ, ਸਿਮਰ ਨੇ ਕੰਮ ਤੇ ਵੀ ਖੜਿਆ।
ਇਹ ਖਾ ਕੇ ਦੱਸਾਂਗੇ ਹੁਣ ਮੰਮੀ ਵਾਲਾ ਫੇਰ।
ਉਹ ਵਿਚਾਰਾ ਉਹਦਾ ਹੀ ਉਹ।
ਉਹਦੇ ਮੰਮੀ ਨੇ, ਹੁਣ ਮੈਂ ਮੰਮੀ ਦਾ ਮੁਕਾਬਲਾ ਥੋੜਾ ਕਰ ਸਕਦੀ ਆ।
ਨਾ ਗੱਲ ਤੈਨੂੰ ਖਾਣਾ ਨਾ।
ਨੇ ਨਾ ਸਪੈਸ਼ਲ ਜੱਟੇ ਵਾਲੀ ਮੰਮੀ ਦੇ ਹੱਥਾਂ ਦਾ ਸਾਗ ਮੰਗਵਾਇਆ ਵਾ।
ਚਾਰ ਦਿਨ ਖਾਣਾ ਉਹਨੇ ਕਰਨਾ ਹੈ
ਜਦ ਕਿ ਮੈਂ ਵੀ ਬਣਾਇਆ ਸੀ ਤੇ ਮੈਨੂੰ ਕਹਿੰਦੇ ਤੁਹਾਨੂੰ ਨਹੀਂ ਦੇਣਾ, ਤੇ ਮੈਂ ਮਾਂ ਦੇ ਹੱਥਾਂ ਦਾ ਸਾਗ ਬਣਿਆ ਤੇ ਥੋੜਾ ਜਿਹਾ ਖੜਾਂਗੀ।
ਕਿੰਨੇ ਖਾਦਾ ਵਾ? ਕੋਈ ਖਾ ਖਾਦਾ ਉਹਨੇ ਖਾ ਮੰਗਾਇਆ ਮੈਂ ਵਾ। ਤੈਨੂੰ ਖਾਣਾ ਮੰਗਾਇਆ ਮੈਂ ਵਾ।
ਤੇ ਅਸੀਂ ਨਹੀਂ ਖਾ ਸਕਦੇ?
ਅੱਜ ਮੈਂ ਆਪੇ ਪੱਗ ਬੰਨੀ।
ਦੂਜਾ ਦਵਾਈ ਨਹੀਂ ਖਾ ਸਕਦਾ?
ਨਹੀਂ ਖਾ ਸਕਦਾ ਤੂੰ ਆਇਆ।
ਸਿਮਰ ਨਹੀਂ ਖਾ ਸਕਦਾ?
ਨਹੀਂ ਖਾ ਸਕਦਾ, ਮੰਗਾਇਆ ਉਹਨੇ
ਅੱਜ ਮੈਂ ਆਪੇ ਪੱਗ ਬੰਨੀ।
ਸੋਹਣੀ ਆ, ਸੋਹਣੀ ਵੱਜੀ ਹੈਂ?
ਕਿਹਾ।
ਨਹੀਂ ਸੋਹਣੀ ਵੱਜੀ ਰਾਜੇ, ਐਵੇਂ ਹੀ ਭਾਜੀ ਨੂੰ ਆਪ ਬੰਨਣੀ ਆਉਂਦੀ ਆ।
ਏਦਾਂ ਰੱਖ ਲਿਆ ਕਰਦਾ ਸਿੱਧੀ ਦੇ।
ਇਹ ਫੋਨ ਲਿਆ ਰਾਜੇ ਨੇ ਨਵਾਂ ਪਿੰਕੇ ਭਾਜੀ ਹੋਣਾ ਕੋ। ਉਹਨਾਂ ਕੋਲ, ਜਿੰਨਾ ਕੋ ਮੇਰੀ ਰਿੰਗ ਲਾਈਟ ਆਈ ਸੀ, ਮੰਮੀ ਲੈ ਕੇ ਆਏ ਸੀ। ਕਿਹੜਾ ਵਾ? ਸਰਪੰਚੀ ਦੀਆਂ ਵੋਟਾਂ ਪਾਉਣ ਗਿਆ ਤੇ ਫੋਨ ਗਵਾਇਆ ਆਪਣੇ, ਫੋਨ ਗਵਾਇਆ ਇਹ।
ਨਟ ਫੋਨ ਕਰ ਛੜਿਆ ਇਹ।
ਲੈ ਰੋਟੀ ਖਾ ਲਾ ਤੂੰ। ਮੈਂ ਰੋਟੀ ਬਣਾ ਕੇ ਆਈ।
ਰੋਟੀ ਖਾ ਲਾ।
ਪਰੌਂਠੇ ਬਣਾਏ ਸੰਦੀਪੀ ਨੇ ਚਾਹ ਨੂੰ, ਮੈਂ ਖਾ ਲਏ ਆ।
ਮੂਲੀ ਵਾਲਾ ਰੀਆ ਦਾ।
ਮੰਮੀ ਚੈੱਕ ਕਰਨ ਦੀ ਆ ਨਵਾਂ ਫੋਨ।
ਮੈਂ ਨਾ ਕੈਮਰਾ ਵੇਖਣ ਦੀ, ਮੈਂ ਕਿਹਾ ਇਹਦੀ ਫੋਟੋ ਖਿੱਚ ਕੇ ਵੇਖਨੀ, ਫੋਟੋ ਖਿੱਚੀ, ਪਤਾ ਨਹੀਂ ਕਿੱਥੇ ਚਲ ਗਈ ਹੈ।
ਕੈਮਰੇ 'ਚ ਗਈ, ਗੈਲਰੀ 'ਚ ਗਈ ਹੋਣੀ ਆ, ਫੁੱਲ ਵਾਲੀ 'ਚ ਗੈਲਰੀ ਹੋਣੀ ਆ। ਇਹ ਨਾ ਆਪਣੇ ਮੂੰਹ ਤੇ ਲੋਕ ਲਾ।
ਰਾਜੇ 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 ਰਾਜੇ, ਤੇਰੇ ਵਿਆਹ ਤੇ ਨਾ ਡਰੈਸ ਤੇਰੀ ਜਿਹੜੀ ਪਾਉਣੀ ਤੂੰ ਸ਼ੇਰਵਾਨੀ ਜਾਂ ਪੈਂਟ ਕੋਟ, ਮੈਂ ਸਿਲੈਕਟ ਕਰਨੀ।
ਹਾਂ, ਭਾਜੀ ਦੀ ਫਿਰ ਮੈਂ ਕਰ ਦਾਂਗਾ।
ਨਹੀਂ,
ਉਹਨੂੰ ਵੀ ਪਤਾ ਹੈ ਕਿ ਭਾਜੀ ਦੀ ਜਿੱਦਾਂ ਦੀ ਡਰੈਸ ਸਿਲੈਕਟ ਕਰਦੀ ਏ।
ਨਹੀਂ, ਇਹਦੀ ਮੈਂ ਕਰਨੀ ਆ ਸਿਲੈਕਟ ਡਰੈਸ।
ਬਾਹਰ ਨਿਕਲਦਾ
ਥੋੜਾ ਸ਼ੂਟ ਕਰਨ ਚੱਲ ਗਏ।
ਛੱਤ ਤੇ
ਫੋਨ ਹੱਥ ਫੜ ਕੇ।
ਢੋਣ ਡਿਆ ਤੇ ਆ ਪਿੱਛੋਂ ਉਹ ਹੋ ਗਿਆ ਸਾਰੇ ਬਣਨ ਦੀ ਫੋਟੋ ਸ਼ੂਟ। ਇਹ ਤੈਨੂੰ ਕਰਨਾ ਨਹੀਂ ਆਉਂਦਾ, ਏਦਾਂ ਕਰਨਾ ਸੀ, ਏਦਾਂ ਕਰੀਦਾ ਹੁੰਦਾ ਏਦਾਂ। ਕਿਤੇ
ਕੀ ਹੋ ਰਿਹਾ ਹੈ?
ਸਿਮਰਨ, ਸਿਮਰਨ ਕਿੱਥੇ ਆ?
ਚੈਟ ਡਿਲੀਟ ਕਰਤੀ, ਚੈਟ ਡਿਲੀਟ ਕਰਤੀ ਤੇ ਡਿਲੀਟ ਹੋਣੀ ਨੀ। ਉਹਨੂੰ ਪਹੁੰਚ ਗਈਆਂ ਭਾਜੀ ਨੂੰ ਫੋਟੋਆਂ।
ਹਾਏ,
ਇਹ ਐਕਸ਼ਨ ਦੱਸਣ ਲਈ ਇਦਾਂ ਨਹੀਂ, ਇਦਾਂ ਮਾਰੋ।
ਦੀ ਫੋਟੋਆਂ ਦੱਸ ਕਿੱਦਾਂ ਖਿੱਚੀਏ? ਜੇ ਮੈਂ ਸਟੈਪ ਦੱਸਿਆ ਤੇ ਉਹ ਉਸੇ ਵੇਲੇ ਖਿੱਚ ਕੇ ਤੇ ਸਿਮਰ ਨੂੰ ਭੇਜਤੀਆਂ ਫੋਟੋਆਂ।
ਸਨੈਪਚੈਟ ਇੱਥੇ ਫੋਟੋ ਖਿੱਚ ਕੇ ਆ ਜਾ ਕੈਮਰੇ 'ਚ, ਸੈਲਫੀ।
ਮੈਂ ਉਦਾਂ ਹੀ ਛਦਾ ਕੁੱਟਣ ਦੀ ਹਾਂ। ਲੜ ਜਿਹੜਾ ਨਾ
ਜੇ ਰਿੰਪੀ ਨੂੰ ਪੱਗ ਬੰਨਣੀ ਆ ਗਈ ਤੇ ਇਹਦੇ ਵਿੱਚ ਉਹਦਾ ਕੀ ਕਸੂਰ ਆ?
ਆ ਜਿਹੜਾ ਏਦਾਂ ਏਦਾਂ ਵਿੱਚ ਏਦਾਂ ਕਰੀਦਾ।
ਫਾਈਨਲ ਲੁੱਕ ਤੇ ਦਿਖਾਇਆ ਦੀ।
ਫਾਈਨਲ ਲੁੱਕ ਦਿਖਾਉਣੀ ਆ, ਪਹਿਲਾਂ ਸੈੱਟ ਕਰ ਲਾਂ। ਬੜੀ ਔਖੀ ਬੰਨੀ ਜੇ ਮੈਂ ਪੱਗ, ਸਿੱਖਣ ਦੀ ਹੀ। ਐਕਚੁਅਲੀ ਨਾ ਇਹ ਇਹਦੇ ਪਰਨਾ ਸੀ ਤੇ ਉਹ ਮੇਰੇ ਕੋਲ ਲੱਥ ਗਿਆ।
ਵਾਓ,
ਚੁੰਝ ਨਹੀਂ ਬਣੀ, ਬਾਂਹ ਲੱਥ ਗਈ ਇਹਦੀ, ਰੁਕ ਜਾ।
ਬਾਂਹ ਮਿਲਾਤੀ ਜੋ।
ਪਿਛਲਾ ਲੜ ਹੈ, ਮੈਂ ਇੱਧਰ ਨੂੰ ਲਿਆਂਦਾ ਸੀ ਤੇ ਫਿਰ ਇਦਾਂ ਕਰਕੇ ਪੱਗ ਬੰਨੀ ਹਨਾ, ਤੇ ਆ ਜਿਹੜੀ ਉਤਲੀ ਸ਼ੇਪ ਆ ਗਈ ਇੱਥੋਂ, ਇੱਧਰੋਂ ਕੱਪੜਾ ਕੱਢਦਾ ਇਦਾਂ ਹਨਾ। ਤੇ ਆ ਦੇਖਿਓ
ਵਾਓ ਰਿੰਪੀ, ਤੂੰ ਤੇ ਗੁੱਡੇ ਦਾ ਟੋਰ ਕੱਢਤਾ। ਇਹਨੂੰ ਕਹਿੰਦੇ ਆ ਪਟਿਆਲਾ ਸ਼ਾਹੀ ਪੱਗ ਕਿ ਨਹੀਂ, ਵੱਟਾਂ ਵਾਲੀ, ਸੌਰੀ।
ਵੱਟਾਂ ਵਾਲੀ
ਆਪੇ ਬਣਾ ਲਓ ਜੋ ਤੁਹਾਨੂੰ ਜਿਹੜੀ ਲੱਗਦੀ।
ਆ ਚੁੰਝ ਬਣੀ ਇਹਦੀ।
ਰਿੰਪੀ ਕਾਕਾ ਰਿੰਪੀ ਦਾ ਸ਼ੁਕਰ ਯਾਦ ਕਰਨ ਡਿਆ ਹੈ।
ਹਾਂ, ਆ ਪੂਰੀ ਸ਼ੇਪ ਦੀ ਪੱਗ ਆ ਜਿਹੜਾ ਲੜ ਏਦਾਂ ਦਿੱਤਾ, ਇਹ ਇੱਥੇ ਰੱਖਿਆ ਸੀ, ਫਿਰ ਏਦਾਂ ਏਦਾਂ ਕਰਕੇ ਪੱਗ ਪਹਿਲਾਂ ਏਦਾਂ ਲਿਆ ਕੇ ਫਿਰ ਏਦਾਂ ਏਦਾਂ ਕਰਕੇ ਬੰਨ੍ਹਤੀ। ਹੁਣ ਕਰਦੇ ਬੰਦ।
ਸਾਹ ਚੜ ਗਿਆ।
ਇਹ ਪੱਗ ਬੰਨੀ ਆ ਗੁੱਡੇ ਦੇ ਤੇ ਆ ਮੇਰੇ ਕੋਲ ਇੰਨਾ ਪੂਰਾ ਪਰਫੈਕਟ ਨਹੀਂ ਹੋਇਆ ਇੱਥੋਂ, ਪਰ ਆਹ ਸ਼ੇਪ ਪੂਰੀ ਬਣ ਗਈ ਆ ਏਦਾਂ, ਆਹ ਵਾਲੀ ਵੀ। ਤੇ ਆਹ ਜਿਹੜਾ ਲੜ ਏਦਾਂ ਕਰਕੇ ਏਦਾਂ ਵਿੱਚ ਦੇਈਦਾ ਏਦਾਂ, ਇਹ ਵੀ ਪੂਰਾ ਹੋ ਗਿਆ ਏਦਾਂ। ਆ ਵੇਖੋ, ਤੇ ਇਧਰੋਂ ਵੀ ਪਰਫੈਕਟ ਆਇਆ।
ਫੇਸਬੁੱਕ ਤੇ ਪੈ ਗਈ ਉਹ।
ਏਦਾਂ ਨਾ ਮੈਂ ਬੜੀ ਔਖੀ ਬੰਨੀ ਓ।
ਕਿੰਨੇ ਪੈਸੇ ਲਓਗੇ ਹੁਣ?
ਆ ਇੱਥੋਂ ਉਹਦਾ ਸਿਰ ਨੰਗਾ ਹੋਣ ਡਿਆ ਈ, ਰੁਕ ਜਾ।
ਪੱਗ ਬੰਨਣ ਦੇ ਕਿੰਨੇ ਪੈਸੇ?
ਏਦਾਂ
ਪੱਗ ਬੰਨਣ ਦੇ ਕਿੰਨੇ ਪੈਸੇ?
ਮੈਂ ਸਿਮਰ ਨੂੰ ਦਿਖਾਉਣੀ ਆ।
50 ਰੁਪਏ ਕਿ 100? ਪੱਗ ਬੰਨਣ।
ਬੰਨਿਆ ਸੀ ਉਹਦੇ ਨਾਲ, ਉਹਦੇ ਮੈਂ ਪੱਗ ਸੋਹਣੀ ਬੰਨੀ ਆ। ਹੈ ਰਾਜੇ ਦੱਸ।
ਸੋਹਣੀ ਸੋਹਣੀ।
ਤੇਰੇ ਪਰਨੇ ਨਾਲ। 6 ਵਜੇ ਦਾ ਟਾਈਮ ਆ, ਮੈਂ ਤੇ ਰਾਜਾ ਹੁਣ ਇੱਧਰ ਆ ਗਏ ਆ ਤੇ ਸਾਰਾ ਦਿਨ ਅੱਜ ਉੱਧਰ ਰਹੀ ਮੈਂ ਦੁਪਹਿਰੇ। ਤੇ
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੁਣ ਆਇਆ ਤੈਨੂੰ ਚੇਤਾ ਸਤਿ ਸ਼੍ਰੀ ਅਕਾਲ ਬੁਲਾਉਣ ਦਾ?
ਵਲੌਗ ਵਾਲੇ ਨੂੰ।
ਹੈ।
ਆਪਾਂ ਅੱਜ ਗੁੱਡੇ ਦੀ ਪੱਗ ਬੰਨੀ, ਰਿੰਪੀ ਨੇ ਪੱਗ ਬੰਨੀ ਗੁੱਡੇ ਦੀ।
ਬੜੀ ਸੋਹਣੀ ਬੱਜੀ। ਪਹਿਲੀ ਵਾਰੀ ਬੰਨੀ ਨਾਲੇ ਉਹ ਵੀ ਮਾੜੀ ਜੀ YouTube ਤੋਂ ਵੇਖੀ ਹਨਾ।
ਰਿੰਪੀ ਦੀ ਵਧੀਆ ਬੱਜੀ। ਭਾਜੀ ਗੀਤੇ ਭਾਜੀ ਨੇ ਦਮਾਲਾ ਬੰਨਿਆ ਸੀ। ਸੰਦੀਪੀ ਕਹਿੰਦੀ ਦਮਾਲਾ ਵਧੀਆ ਲੱਗਣ ਡਿਆ ਸੀ, ਲੁੱਕ ਵਧੀਆ ਜਿਹੀ ਲੱਗਣ ਡਈ ਉਹਦੀ।
ਨਹੀਂ, ਪੱਗ ਵੀ ਸੋਹਣੀ ਵੱਜੀ ਸੀ।
ਪੱਗ ਵੀ ਸੋਹਣੀ ਬੱਜੀ।
ਔਰ ਅੱਜ ਰਾਜੇ ਨੇ ਉੱਧਰ ਸੌਣਾ ਹੈ, ਕੱਲ ਇੱਧਰ, ਦੋਵਾਂ ਭੈਣਾਂ ਵੱਲ ਇੱਕ ਇੱਕ ਰਾਤ। ਇਹ ਕਹਿੰਦਾ ਮੈਂ ਸਵੇਰੇ ਚੱਲ ਜਾਣਾ, ਪਰ ਮੈਂ ਕਿਹਾ ਨਹੀਂ, ਕੱਲ ਇੱਧਰ ਵੀ ਰਹਿ ਕੇ ਫਿਰ ਘੱਲਾਂਗੇ ਤੈਨੂੰ। ਨਹੀਂ ਜਾਵਾਂਗੇ ਘੁੰਮਣ।
ਵੇਖੋ ਕੀ ਕੀ ਮਿਲਦਾ ਘੁੰਮਣ ਚ।
ਘੁੰਮਣ ਚ ਕੀ ਕੀ ਮਿਲਦਾ ਮਤਲਬ?
ਮਤਲਬ ਘੁੰਮਣ ਚ।
ਵੇਖਣ ਚ ਕੀ ਕੀ ਮਿਲਦਾ?
ਇੱਕ ਚ ਰੀਮ ਸੰਦੀਪੀ ਨੂੰ ਤੇ ਉਹ ਜਿਹੜਾ ਮੈਂ ਵੇਖੀ ਉਹਨੂੰ ਇੱਧਰ ਇੱਧਰ ਪੈਰ ਰੱਖ ਕੇ, ਉੱਧਰ ਪੈਰ ਰੱਖ ਕੇ, ਉਹਨੂੰ ਕਹਿਣਾ ਇੱਧਰ ਨਾ ਕਰ। ਦੋ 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 ਜਣੀਆਂ ਹੁੰਦੀਆਂ ਨਾ, ਤੁਸੀਂ ਦੋਵੇਂ ਜਣੀਆਂ ਕਰਿਓ।
ਹਾਂ ਹਾਂ, ਆਹੋ, ਉਹ ਜਿਹੜਾ ਐਕਸਰਸਾਈਜ਼ ਵਾਲਾ।
ਹਾਂ, ਸਹੀ ਜਣਾ।
ਓਕੇ। ਆਂਟੀ ਮੈਨੂੰ ਚੇਤਾ ਆਇਆ ਕਿ ਮੈਂ ਸਾਗ ਬਾਰੇ ਤੇ ਦੱਸਿਆ ਹੀ ਨਹੀਂ ਕਿ ਸਾਗ ਬੜਾ ਵਧੀਆ ਬਣਿਆ ਸੀ। ਤੜਕਾ ਲਾ ਕੇ ਖਾਧਾ ਤੇ ਰੋਟੀ ਇਹਨਾਂ ਨੇ ਖਾ ਲਈ ਆ, ਇਹਨਾਂ ਨੂੰ ਵੀ ਪਸੰਦ ਆਇਆ।